ਕਲਜੁਗ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਮਹਾਰਾਜ, ਮੈਨੂੰ ਨਿਰੰਕਾਰ ਦੀ ਆਗਿਆ ਹੈ ਕਿ ਮੈਂ ਸਾਰੇ ਜੀਵਾਂ ਦੀ ਬੁੱਧੀ ਉਲਟ ਦੇਵਾਂ, ਜਿਸ ਕਰਕੇ ਉਹ ਚੋਰੀ, ਜਾਰੀ, ਝੂਠ, ਨਿੰਦਾ, ਚੁਗਲੀ ਆਦਿ ਖੋਟੇ ਕਰਮ ਕਰਨ, ਗੁਣੀਆਂ ਦਾ ਨਿਰਾਦਰ ਕਰਾਵਾਂ ਅਤੇ ਮੂਰਖਾਂ ਨੂੰ ਰਾਜਿਆਂ ਪਾਸ ਬਿਠਾ ਕੇ ਵਡਿਆਈ ਕਰਾਵਾਂ, ਜੱਤ ਸੱਤ ਦਾ ਨਾਮ ਨਾ ਰਹਿਣ ਦਿਆਂ ਅਤੇ ਊਚ ਨੀਚ ਨੂੰ ਬਰਾਬਰ ਕਰ ਦਿਆਂ। ਪਰ ਆਪ ਜਿਵੇਂ ਹੁਕਮ ਕਰੋ, ਮੈਂ ਉਸ ਦੀ ਵੀ ਪਾਲਣਾ ਕਰਾਂਗਾ। ਗੁਰੂ ਜੀ ਨੇ ਕਿਹਾ, ਜਿਹੜੇ ਸਾਡੇ ਪ੍ਰੇਮੀ ਸ਼ਰਧਾਵਾਨ ਸਿੱਖ ਪ੍ਰੇਮ ਨਾਲ ਹਰੀ ਕੀਰਤਨ ਤੇ ਸਤ ਸੰਗਤ ਕਰਨ ਵਾਲੇ ਹੋਣ, ਉਹਨਾਂ ਉੱਤੇ ਤੇਰੀ ਇਹ ਸੈਨਾ ਧਾਵਾ ਨਾ ਬੋਲੇ। ਫਿਰ ਤੇਰਾ ਪ੍ਰਭਾਵ ਸਾਡੇ ਉਹਨਾਂ ਪ੍ਰੇਮੀਆਂ ਉੱਤੇ ਵੀ ਨਾ ਪਵੇ ਜਿਨ੍ਹਾਂ ਦਾ ਸਾਡੇ ਬਚਨਾਂ ਉੱਤੇ ਭਰੋਸਾ ਹੈ। ਕਲਯੁਗ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਜਿਹੜਾ ਪੁਰਸ਼ ਨਿਰੰਕਾਰ ਦੇ ਸਿਮਰਨ ਨੂੰ ਆਪਣੇ ਹਿਰਦੇ ਵਿੱਚ ਵਸਾਈ ਰੱਖੇਗਾ, ਉਸ ਉੱਤੇ ਮੇਰਾ ਬਹੁਤ ਥੋੜ੍ਹਾ ਪ੍ਰਭਾਵ ਪਵੇਗਾ। ਇਹ ਭਰੋਸਾ ਦੇ ਕੇ ਕਲਯੁਗ ਅੰਤਰ ਧਿਆਨ ਹੋ ਗਿਆ।